ਸਵਾਗਤ ਹੈ ਤੁਹਾਡਾ ਆਪਣੇ FREE of cost cutting ਤੇ ਸਟਿਚਿੰਗ ਕੋਰਸ ਦੇ ਵਿੱਚ। ਤੇ ਜਿਹੜੀ ਅੱਜ ਆਪਾਂ ਕਲਾਸ ਲੈ ਕੇ ਆਏ ਹਾਂ, ਉਹ ਆਪਾਂ ਲੈ ਕੇ ਆਏ ਸਟ੍ਰੇਟ ਪਲਾਜ਼ੋ ਤੇ। ਬਹੁਤ ਭੈਣਾਂ ਨੂੰ ਇਹਦੇ ਵਿੱਚ ਇੱਕ ਪ੍ਰੋਬਲਮ ਆਉਂਦੀ ਹੈ, ਜਿਹੜਾ ਆਸਣ ਹੁੰਦਾ ਉਹਦੇ ਵਿੱਚ ਖਿੱਚ ਪੈਂਦੀ ਹੈ, ਤੇ ਉਹਦੇ ਲਈ ਮੈਂ ਤੁਹਾਨੂੰ ਅੱਜ ਖਾਸ ਦੋ ਫਾਰਮੂਲੇ ਦੱਸੂੰਗੀ। ਜੇ ਤੁਸੀਂ ਇਹ ਫਾਰਮੂਲੇ ਲਗਾ ਕੇ ਇਹਦੀ ਕਟਿੰਗ ਕਰੋਗੇ ਤਾਂ ਕਦੇ ਵੀ ਜਿਹੜੀ ਖਿੱਚ ਹੈ ਉਹ ਪਲਾਜ਼ੋ ਦੇ ਵਿੱਚ ਨਹੀਂ ਪਊਗੀ। ਤੇ ਜਿਹੜਾ ਅੱਜ ਆਪਾਂ ਸਟ੍ਰੇਟ ਪਲਾਜ਼ੋ ਤੁਹਾਨੂੰ ਸਿਖਾਉਣਾ ਹੈ, ਉਹਦਾ ਨਾਪ ਆਪਣੇ ਕੋਲੇ ਇਹ ਹੈ: ਲੰਬਾਈ ਚਾਲੀ, ਹਿੱਪ ਬਿਆਲੀ ਤੇ ਮੂਹਰੀ ਦਸ ਇੰਚ। ਜਿਹੜਾ ਇਹ ਸਟ੍ਰੇਟ ਪਲਾਜ਼ੋ ਹੁੰਦਾ ਹੈ, ਇਹਦੇ ਲਈ ਆਪਾਂ ਨੂੰ ਸਿਰਫ ਇਹ ਤਿੰਨ ਨਾਪਾਂ ਦੀ ਜ਼ਰੂਰਤ ਪੈਂਦੀ ਹੈ। ਵੈਸੇ ਆਪਾਂ ਤੁਹਾਨੂੰ ਪਲਾਜ਼ੋ ਦਾ ਜਿਹੜਾ ਹੈਗਾ ਨਾਪ ਕਿਵੇਂ ਲੈਣਾ ਹੈ ਤੇ ਕਿਵੇਂ ਆਪਾਂ ਨੂੰ ਕਾਪੀ ਤੇ ਨੋਟ ਕਰਨਾ ਹੈ, ਉਹਦਾ ਤਰੀਕਾ ਆਪਣੀਆਂ ਪਿਛਲੀ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ। ਜਿਨ੍ਹਾਂ ਭੈਣਾਂ ਨੇ ਪਲਾਜ਼ੋ ਦਾ ਨਾਪ ਲੈਣ ਦਾ ਤਰੀਕਾ ਵਾਲੀ ਉਹ ਵੀਡੀਓ ਨਹੀਂ ਦੇਖੀ, ਉਹ ਤੁਸੀਂ ਜ਼ਰੂਰ ਦੇਖੋ, ਕਿਉਂਕਿ ਜੇ ਤੁਹਾਨੂੰ ਪਲਾਜ਼ੋ ਦਾ ਨਾਪ ਸਹੀ ਢੰਗ ਨਾਲ ਨਹੀਂ ਲੈਣਾ ਆਊਗਾ ਤਾਂ ਤੁਸੀਂ ਇਹਦੀ ਕਟਿੰਗ ਹੈ ਜਿਹੜੀ ਉਹ ਪ੍ਰੋਪਰ ਢੰਗ ਨਾਲ ਨਹੀਂ ਕਰ ਸਕੋਗੇ। ਤੇ ਆਜੋ ਫਿਰ ਕੁਝ ਖਾਸ ਫਾਰਮੂਲਿਆਂ ਦੇ ਨਾਲ ਆਪਾਂ ਸਿੱਖਦੇ ਹਾਂ ਸਟ੍ਰੇਟ ਪਲਾਜ਼ੋ ਦੀ। ਜਿਹੜਾ ਇਹ ਮੇਰੇ ਕੋਲੇ ਕੱਪੜਾ ਹੈ, ਇਹ ਢਾਈ ਮੀਟਰ ਕੱਪੜਾ ਹੈ ਮੇਰੇ ਕੋਲੇ। ਜੇ ਤੁਹਾਡੇ ਕੋਲੇ ਕੱਪੜਾ ਘੱਟ ਜਾਂ ਵੱਧ ਹੈ ਤੇ ਇਹਦੇ ਵਾਸਤੇ ਤੁਸੀਂ ਕੀ ਤਰੀਕਾ ਅਪਣਾ ਸਕਦੇ ਹੋ? ਜਿੰਨੀ ਤੁਹਾਡੇ ਜਿਹੜੇ ਪਲਾਜ਼ੋ ਦੀ ਲੰਬਾਈ ਹੈ ਉਹਦੇ ਵਿੱਚ ਤੁਸੀਂ ਦਸ ਇੰਚ ਕੱਪੜਾ ਐਕਸਟਰਾ ਰੱਖ ਲਿਆ ਕਰੋ, ਯਾਨੀ ਕਿ ਇੱਕ ਸਾਈਡ ਪੰਜ ਇੰਚ ਤੇ ਪੰਜ ਇੰਚ ਹੀ ਹੇਠਾਂ ਵਾਲੀ ਸਾਈਡ, ਜਿਹੜਾ ਕਿ ਆਪਾਂ ਮਾਰਜਨ ਰੱਖਣਾ ਹੁੰਦਾ। ਬਸ ਓਨਾ ਕੱਪੜਾ ਇਨਫ ਹੁੰਦਾ। ਵੈਸੇ ਢਾਈ ਮੀਟਰ ਦੇ ਵਿੱਚ ਸਾਰੇ ਪਲਾਜ਼ੋ ਆ ਜਿਹੜੇ ਉਹ ਵਧੀਆ ਬਣ ਜਾਂਦੇ ਆ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਲਾਸਟਿਕ ਜਿਵੇਂ ਆਪਾਂ ਲਗਾਉਣੇ ਆ, ਤਾਂ ਉਹਦੇ ਲਈ ਆਪਾਂ ਜਿਹੜਾ ਮਾਰਜਨ ਰੱਖਣਾ ਹੁੰਦਾ। ਜਿਵੇਂ ਮੈਂ ਇੱਥੇ ਢਾਈ ਇੰਚ ਤੇ ਇੱਕ ਨਿਸ਼ਾਨ ਲਗਾ ਰਹੀ ਹਾਂ, ਤੇ ਇਸੇ ਤਰ੍ਹਾਂ ਤੁਸੀਂ ਇਹ ਦੋ ਤਿੰਨ ਜਗ੍ਹਾ ਤੇ ਮਾਰਕ ਲਗਾ ਕੇ ਤੇ ਇਹਨੂੰ ਬਿਲਕੁਲ ਸਿੱਧਾ ਕਰ ਲਓ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਤਿਆਰ ਲੰਬਾਈ ਹੈ ਉਹ ਨਾਪਾਂਗੇ। ਆਪਾਂ ਇਹ ਜਗ੍ਹਾ ਨੂੰ ਵਿੱਚ ਨਹੀਂ ਐਡ ਕਰਨਾ, ਕਿਉਂਕਿ ਇਹ ਆਪਾਂ ਉੱਪਰੋਂ ਫੋਲਡ ਕਰ ਦਾਂਗੇ ਇਸ ਤਰ੍ਹਾਂ ਜਦੋਂ ਆਪਾਂ ਲਾਸਟਿਕ ਲਗਾਵਾਂਗੇ। ਤਾਂ ਆਪਾਂ ਇਹਦੇ ਨੀਚੇ ਮਾਰਕ ਦੇ ਨੀਚੇ ਇੱਥੋਂ ਆਪਾਂ ਇੰਚੀ ਟੇਪ ਨੂੰ ਲਗਾਉਣਾ ਸ਼ੁਰੂ ਕਰਾਂਗੇ। ਤੇ ਜਿੰਨੀ ਵੀ ਆਪਾਂ ਪਲਾਜ਼ੋ ਦੀ ਲੰਬਾਈ ਰੱਖਣਾ ਚਾਹੁੰਦੇ ਹਾਂ, ਜਿਵੇਂ ਆਪਾਂ ਇੱਥੇ ਚਾਲੀ ਇੰਚ ਹੈ ਜਿਹੜਾ ਉਹ ਪਲਾਜ਼ੋ ਰੈਡੀ ਕਰਨਾ ਚਾਹੁੰਦੇ ਆ, ਤਾਂ ਤੁਸੀਂ ਚਾਲੀ ਦੇ ਉੱਪਰ ਨਿਸ਼ਾਨ ਲਗਾ ਦਿਓ। ਜਿੰਨੀ ਤੁਸੀਂ ਰੱਖਣਾ ਚਾਹੁੰਦੇ ਆ ਤੁਸੀਂ ਓਨੇ ਇੰਚ ਤੇ ਨਿਸ਼ਾਨ ਲਗਾ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਜਿੰਨਾ ਕੱਪੜਾ ਫੋਲਡ ਕਰਨਾ ਚਾਹੁੰਦੇ ਆ ਉਹਦੇ ਉਹਦੇ ਵਾਸਤੇ ਆਪਾਂ ਮਾਰਜਨ ਤੇ ਨਿਸ਼ਾਨ ਲਗਾਵਾਂਗੇ। ਤੁਸੀਂ ਜੇ ਇੱਥੇ ਚੌੜਾ ਪਹੁੰਚਾ ਮੋੜਨਾ ਚਾਹੁੰਦੇ ਆ ਤਾਂ ਤੁਸੀਂ ਇੱਥੇ ਕੱਪੜਾ ਜਿਹੜਾ ਉਹ ਵੱਧ ਵੀ ਰੱਖ ਰਹੇ ਆ। ਵੈਸੇ ਸਟ੍ਰੇਟ ਪਲਾਜ਼ੋ ਹੁੰਦਾ ਜਿਹੜਾ, ਉਹਦੇ ਲਈ ਜਿਹੜਾ ਢਾਈ ਇੰਚ ਆਪਾਂ ਰੱਖਿਆ ਤਾਂ ਉਹ ਕੱਪੜਾ ਬਹੁਤ ਹੁੰਦਾ ਹੈ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਇਹ ਨਿਸ਼ਾਨ ਨੂੰ ਵੀ ਬਿਲਕੁਲ ਸਿੱਧਾ ਕਰ ਦਿਓ। ਤੇ ਇਸ ਤਰ੍ਹਾਂ ਆਪਾਂ ਜਿਹੜੀ ਹੈਗੀ ਹੈ ਪਲਾਜ਼ੋ ਦੀ ਲੰਬਾਈ ਲੈਣੀ ਹੁੰਦੀ ਹੈ। ਜਿੰਨਾ ਭੈਣਾਂ ਨੂੰ ਇੱਥੋਂ ਤੱਕ ਬਿਲਕੁਲ ਕਲੀਅਰ ਹੋ ਗਿਆ ਉਹ ਜ਼ਰੂਰ ਕਮੈਂਟ ਕਰੋ। ਜੇ ਜਿਹੜੀ ਕਿ ਪਹਿਲਾ ਸਟੈਪ ਹੁੰਦਾ ਆਪਣਾ ਲੰਬਾਈ ਲੈਣਾ। ਲੰਬਾਈ ਆਪਾਂ ਸਿੰਪਲ ਜਿੰਨੀ ਵੀ ਲੰਬਾਈ ਰੱਖਣੀ ਹੈ ਓਨੀ ਲੰਬਾਈ ਲੈ ਲੈਣੀ ਹੈ। ਉਹਦੇ ਵਿੱਚ ਐਕਸਟਰਾ ਕੀ ਲੈਣਾ ਹੈ? ਲਾਸਟਿਕ ਵਾਸਤੇ ਢਾਈ ਇੰਚ ਕੱਪੜਾ ਐਕਸਟਰਾ ਤੇ ਢਾਈ ਇੰਚ ਕੱਪੜਾ ਨੀਚੇ ਆਪਾਂ ਜਦੋਂ ਮੂਹਰੀ ਫੋਲਡ ਕਰਨ ਵਾਸਤੇ ਆਪਾਂ ਨੂੰ ਚਾਹੀਦਾ ਹੁੰਦਾ ਹੈ, ਯਾਨੀ ਕਿ ਇੱਕ ਸਾਈਡ ਹੈ ਜਿਹੜੀ ਆਪਣੀ ਉਹ ਪੰਜ ਇੰਚ ਜਿਹੜਾ ਕੱਪੜਾ ਚਾਹੀਦਾ ਹੈ।
ਤੇ ਤੁਸੀਂ ਪਹਿਲਾਂ ਹੀ ਕੱਪੜੇ ਨੂੰ ਪੂਰੇ ਨੂੰ ਪ੍ਰੈਸ ਕਰ ਲਿਆ ਕਰੋ, ਕਾਣ ਕੱਢ ਲਿਆ ਕਰੋ ਤੇ ਇੱਦਾਂ ਡਬਲ ਕਰਕੇ ਜਿਵੇਂ ਮੈਂ ਰੱਖਿਆ ਹੋਇਆ ਇਸੇ ਤਰੀਕੇ ਦੇ ਨਾਲ ਰੱਖਿਆ ਕਰੋ। ਕਾਣ ਕੱਢਣ ਵਾਸਤੇ ਮੈਂ ਹਮੇਸ਼ਾ ਦੱਸਦੀ ਹੁੰਦੀ ਹਾਂ ਤੇ ਮੇਰੀ ਵੀਡੀਓ ਵੀ ਆ ਚੁੱਕੀ ਹੈ, ਤੁਸੀਂ ਉੱਥੋਂ ਕਾਣ ਕੱਢਣ ਦਾ ਤਰੀਕਾ ਸਿੱਖ ਵੀ ਸਕਦੇ ਹੋ। ਹੁਣ ਆਪਾਂ ਜਿੱਥੇ ਆਪਾਂ ਲਾਸਟਿਕ ਵਾਸਤੇ ਕੱਪੜਾ ਫੋਲਡ ਕੀਤਾ ਹੋਇਆ, ਉੱਥੋਂ ਆਪਾਂ ਹਿੱਪ ਸਾਈਜ਼ ਦੇ ਅਕੋਰਡਿੰਗ ਜਿਹੜਾ ਆਪਾਂ ਰੱਖਣਾ ਹੁੰਦਾ। ਦੇਖੋ, ਇੱਥੇ ਆਪਾਂ ਹਿੱਪ ਸਾਈਜ਼ ਦੇ ਅਕੋਰਡਿੰਗ ਰੱਖਣਾ, ਜਿਵੇਂ ਆਪਣੇ ਕੋਲ ਇੱਥੇ ਹਿੱਪ ਸਾਈਜ਼ ਹੈ ਜਿਹੜਾ ਉਹ ਬਿਆਲੀ ਇੰਚ ਹੈ। ਬਿਆਲੀ ਇੰਚ ਦਾ ਮਤਲਬ ਵੀ ਪੂਰਾ ਜਿਹੜਾ ਰਾਊਂਡ ਘੁਮਾ ਕੇ ਉਹ ਬਤਾਲੀ ਆਉਂਦਾ ਹੈ, ਤਾਂ ਬਤਾਲੀ ਦਾ ਆਪਾਂ ਫੋਰਥ ਹਿੱਸਾ ਲੈਣਾ ਹੁੰਦਾ ਹੈ, ਯਾਨੀ ਕਿ ਇਹਨੂੰ ਚਾਰ ਦੇ ਉੱਪਰ ਆਪਾਂ ਭਾਗ ਕਰਨਾ ਹੈ। ਜਿਹੜਾ ਬਤਾਲੀ ਦਾ ਚੌਥਾ ਹਿੱਸਾ ਉਹ ਸਾਢੇ ਦਸ ਇੰਚ ਹੋਊਗਾ, ਤਾਂ ਤੁਸੀਂ ਸਾਢੇ ਦਸ ਦੇ ਉੱਪਰ ਇੱਥੇ ਇੱਕ ਮਾਰਕ ਲਗਾ ਲਓ, ਜਾਂ ਤੁਸੀਂ ਇੱਕ ਇਸ ਤਰੀਕੇ ਦੇ ਨਾਲ ਵੀ ਕਰ ਸਕਦੇ ਹੋ, ਜਿਵੇਂ ਬਿਆਲੀ ਤੁਹਾਡਾ ਪੂਰਾ ਰਾਊਂਡ ਘੁਮਾ ਕੇ ਹੈ ਤੇ ਤੁਹਾਨੂੰ ਪਤਾ ਲੱਗ ਗਿਆ ਵੀ ਜਿਹੜਾ ਇੱਕੀ ਹੈ ਉਹ ਤੁਹਾਡਾ ਇੱਕ ਸਾਈਡ ਹੋ ਜੂਗੀ, ਤਾਂ ਉਹਦਾ ਤੁਸੀਂ ਅੱਧ ਕਰ ਲਓ ਇਦਾਂ ਇੰਚੀ ਟੇਪ ਨੂੰ ਡਬਲ ਕਰਕੇ। ਦੇਖੋ, ਸਾਢੇ ਦਸ ਹੋ ਗਿਆ। ਜਿੰਨਾ ਭੈਣਾਂ ਨੂੰ ਉਵੇਂ ਨਹੀਂ ਪਤਾ ਲੱਗਦਾ ਤਾਂ ਉਹ ਇਸ ਤਰੀਕੇ ਦੇ ਨਾਲ ਵੀ ਜਿਹੜਾ ਹੈਗਾ ਇਹਦਾ ਰੱਖ ਸਕਦੇ ਆ। ਹੁਣ ਇਹਦੇ ਵਿੱਚ ਆਪਾਂ ਢਾਈ ਇੰਚ ਐਕਸਟਰਾ ਲੂਜ਼ਿੰਗ ਪਾਵਾਂਗੇ। ਇਹ ਆਪਾਂ ਸਟ੍ਰੇਟ ਪਲਾਜ਼ੋ ਵਾਸਤੇ ਜਿਹੜਾ ਫਾਰਮੂਲਾ ਦੱਸ ਰਹੇ ਹਾਂ ਤੁਹਾਨੂੰ, ਇਹ ਜਿਹੜਾ ਢਾਈ ਇੰਚ ਦੀ ਆਪਾਂ ਲੂਜ਼ਿੰਗ ਪਾਉਣੀ ਹੈ ਇੱਥੇ, ਉਹ ਆਪਾਂ ਕੋਈ ਵੀ ਸਾਈਜ਼ ਹੋਵੇ, ਅਠਾਈ ਤੋਂ ਲੈ ਕੇ ਛਿਆਲੀ ਤੱਕ ਜਿੰਨਾ ਵੀ ਸਾਈਜ਼ ਹੁੰਦੇ ਆ ਉਹਦੇ ਵਿੱਚ ਇਹੀ ਤਰੀਕਾ ਅਪਣਾਉਣਾ ਆਪਾਂ, ਹਿੱਪ ਸਾਈਜ਼ ਦਾ ਚੌਥਾ ਹਿੱਸਾ ਤੇ ਉਹਦੇ ਵਿੱਚ ਢਾਈ ਇੰਚ ਦੀ ਲੂਜ਼ਿੰਗ, ਤੇ ਇਸ ਤਰੀਕੇ ਦੇ ਨਾਲ ਆਪਾਂ ਇਹਦੀ ਕਟਿੰਗ ਕਰਨੀ ਹੁੰਦੀ ਹੈ। ਹੁਣ ਆਪਾਂ ਇਹਦਾ ਆਸਣ ਕੱਢਾਂਗੇ। ਤੇ ਸਾਰੀਆਂ ਭੈਣਾਂ ਨੂੰ ਮੈਂ ਇਹੀ ਕਹਿੰਦੀ ਹੁੰਦੀ ਆ ਵੀ ਫੀਸਾਂ ਦੇਣ ਦੀ ਕੋਈ ਜ਼ਰੂਰਤ ਨਹੀਂ, ਤੁਹਾਨੂੰ ਸਾਰਿਆਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਸਾਰਾ ਕੁਝ ਮਿਲ ਰਿਹਾ, ਤਾਂ ਤੁਸੀਂ ਇਹਦਾ ਵੱਧ ਤੋਂ ਵੱਧ ਜਿਹੜਾ ਲਾਭ ਉਠਾਓ ਤੇ ਤੁਸੀਂ ਜ਼ਰੂਰ ਜੁਆਇਨ ਕਰੋ ਇਹਨਾਂ ਕਲਾਸਾਂ ਨੂੰ, ਜਿਹੜੀਆਂ ਆਪਣੀਆਂ ਮੰਗਲਵਾਰ ਤੇ ਸ਼ੁੱਕਰਵਾਰ ਬਾਰਾਂ ਵਜੇ ਤੇ ਹਰ ਐਤਵਾਰ ਆਪਾਂ ਸ਼ਾਮ ਨੂੰ ਚਾਰ ਵਜੇ ਲਾਈਵ ਲਾ ਕੇ ਇਹਨਾਂ ਕਲਾਸਾਂ 'ਚ ਜੋ ਵੀ ਤੁਹਾਨੂੰ ਡਾਊਟ ਆਉਂਦੇ ਆ ਉਹ ਕਲੀਅਰ ਕਰਦੇ ਹੁੰਦੇ ਆ। ਤੇ ਇਸ ਤਰ੍ਹਾਂ ਤੁਹਾਨੂੰ ਮੈਂ ਹਿੱਪ ਦੇ ਅਕੋਰਡਿੰਗ ਆਪਾਂ ਕਿਵੇਂ ਆਸਣ ਕੱਢਣਾ ਉਹਦਾ ਤਰੀਕਾ ਦੱਸਣ ਲੱਗੀ ਹਾਂ। ਜਿਵੇਂ ਆਪਾਂ ਇੱਧਰ ਲਗਾਇਆ ਨਿਸ਼ਾਨ, ਉਸੇ ਤਰ੍ਹਾਂ ਹੀ ਆਪਾਂ ਇੱਧਰ ਲਗਾਉਣਾ ਹੈ। ਆਪਾਂ ਹਿੱਪ ਦਾ ਚੌਥਾ ਹਿੱਸਾ ਇੱਥੋਂ ਤੱਕ ਇੱਕ ਮਾਰਕ ਲਗਾ ਦੇਣਾ। ਉਸ ਤੋਂ ਬਾਅਦ ਆਪਾਂ ਜਿਹੜਾ ਨਿਸ਼ਾਨ ਲਗਾਉਣਾ ਹੁੰਦਾ, ਇੱਥੇ ਤੁਹਾਨੂੰ ਮੈਂ ਇੱਕ ਪਹਿਲਾ ਫਾਰਮੂਲਾ ਦੱਸਣ ਲੱਗੀ ਹਾਂ ਜਿਹਦੇ ਨਾਲ ਤੁਹਾਡਾ ਪਲਾਜ਼ੋ ਹੈ ਜਿਹੜਾ ਬਿਲਕੁਲ ਸਹੀ ਆਊਗਾ ਤੇ ਉਹਦੀ ਜਿਹੜੀ ਫਿਟਿੰਗ ਹੈ ਬਿਲਕੁਲ ਪਰਫੈਕਟ ਆਊਗੀ ਤੇ ਕਦੇ ਵੀ ਖਿੱਚ ਨਹੀਂ ਪਊਗੀ। ਜੇ ਤੁਹਾਡਾ ਚਾਲੀ ਤੱਕ ਜਿਹੜਾ ਹਿੱਪ ਸਾਈਜ਼ ਹੁੰਦਾ ਤਾਂ ਆਪਾਂ ਇਹਦੇ ਵਿੱਚ ਢਾਈ ਇੰਚ ਪਲੱਸ ਕਰ ਲੈਣਾ ਸੀ, ਜਿਵੇਂ ਮੈਂ ਤੁਹਾਨੂੰ ਇੱਕ ਵਾਰੀ ਦੱਸ ਵੀ ਦਿੰਦੀ ਨਿਸ਼ਾਨ ਲਗਾ ਕੇ ਇਸ ਤਰ੍ਹਾਂ, ਤਾਂ ਆਪਾਂ ਢਾਈ ਇੰਚ ਇਹਦੇ ਵਿੱਚ ਪਲੱਸ ਕਰ ਲੈਂਦੇ। ਪਰ ਜੇ ਤੁਹਾਡਾ ਚਾਲੀ ਤੋਂ ਜ਼ਿਆਦਾ ਹੈ ਤਾਂ ਫਿਰ ਤੁਸੀਂ ਜਿਹੜਾ ਇਹਦੇ ਵਿੱਚ ਆਪਾਂ ਪਲੱਸ ਕਰਨ ਵਾਲਾ ਇਹ ਮਾਰਜਨ ਰੱਖਿਆ ਹੋਇਆ ਉਹਨੂੰ ਆਪਾਂ ਘੱਟ ਕਰਾਂਗੇ, ਘੱਟ ਕਰਾਂਗੇ ਜਿਵੇਂ ਸਵਾ ਦੋ ਜਾਂ ਦੋ, ਇੱਦਾਂ ਆਪਾਂ ਇਹਨੂੰ ਘੱਟ ਕਰਦੇ ਜਾਵਾਂਗੇ। ਜੇ ਤੁਹਾਡਾ ਸਾਈਜ਼ ਹੈ ਜਿਹੜਾ ਬਤਾਲੀ ਤੋਂ ਹੋਰ ਵਧੂਗਾ ਤਾਂ ਫਿਰ ਇਹਨੂੰ ਤੁਸੀਂ ਦੋ, ਉਸ ਤੋਂ ਵਧੂਗਾ ਪੌਣੇ ਦੋ, ਇਸ ਤਰ੍ਹਾਂ ਸਟੈਪ ਬਾਏ ਸਟੈਪ ਇੱਕ ਇੱਕ ਪੈਰ ਇਹਨੂੰ ਘਟਾਉਂਦੇ ਜਾਓਗੇ ਤਾਂ ਤੁਹਾਡੀ ਜਿਹੜੇ ਇਹ ਫਾਰਮੂਲੇ ਦੇ ਨਾਲ ਸਹੀ ਜਿਹੜੀ ਹੈ ਫਿਟਿੰਗ ਆਊਗੀ। ਹੁਣ ਆਪਣੇ ਕੋਲੇ ਇੱਥੇ ਬਤਾਲੀ ਹੈ, ਤਾਂ ਆਪਾਂ ਇੱਥੇ ਸਵਾ ਦੋ ਜਾਂ ਦੋ ਇੰਚ ਤੱਕ ਜਿਹੜਾ ਹੈਗਾ ਨਿਸ਼ਾਨ ਲਗਾ ਸਕਦੇ ਹਾਂ, ਕਿਉਂਕਿ ਸਵਾ ਦੋ ਤੇ ਦੋ ਇਹਦੇ ਵਿੱਚ ਇੱਕ ਪੈਰ ਦਾ ਹੀ ਫਰਕ ਹੁੰਦਾ, ਜ਼ਿਆਦਾ ਫਰਕ ਨਹੀਂ ਹੁੰਦਾ। ਤੁਸੀਂ ਇਹ ਚੀਜ਼ ਦੀ ਦੇਖ ਕੇ ਕਾਟ ਪਾ ਸਕਦੇ ਹੋ ਕਿ ਜਿਹੜਾ ਤੁਹਾਡੇ ਕਸਟਮਰ ਹੈ ਉਹ ਉਹਨਾਂ ਦੀ ਫਿਟਿੰਗ ਕਿੰਨੀ ਕੁ ਹੈ, ਕਿੰਨੇ ਕੁ ਭਾਰੇ ਜਾਂ ਪਤਲੇ ਹੈ, ਉਸ ਹਿਸਾਬ ਨਾਲ ਤੁਸੀਂ ਇੱਥੇ ਲਾਈਨ ਲਗਾ ਸਕਦੇ ਆ। ਜਿਵੇਂ ਇੱਥੇ ਮੈਂ ਸਵਾ ਦੋ ਤੇ ਇੱਕ ਨਿਸ਼ਾਨ ਲਗਾ ਰਹੀ ਹਾਂ। ਆਸਣ ਵਾਲਾ ਮਾਰਕ ਲਗਾਉਣ ਤੋਂ ਬਾਅਦ ਆਪਾਂ ਕ੍ਰੋਚ ਏਰੀਆ ਜਿਹੜਾ ਕੱਢਣਾ ਹੁੰਦਾ ਹੈ ਵੀ ਕਿਵੇਂ ਕੱਢਣਾ ਹੈ, ਇਹਦੇ ਵਾਸਤੇ ਤੁਹਾਨੂੰ ਮੈਂ ਇੱਕ ਸਿੰਪਲ ਜਿਹਾ ਫਾਰਮੂਲਾ ਦੱਸਣ ਲੱਗੀ ਹਾਂ। ਵੀ ਮੰਨ ਲਓ ਪੂਰਾ ਰਾਊਂਡ ਘੁਮਾ ਕੇ ਜੇ ਤੁਹਾਡਾ ਜਿਹੜਾ ਹਿੱਪ ਸਾਈਜ਼ ਹੈ ਉਹ ਅਠਾਈ ਤੋਂ ਲੈ ਕੇ ਬੱਤੀ ਇੰਚ ਤੱਕ ਹੈ, ਤਾਂ ਤੁਸੀਂ ਇੱਥੇ ਜਿਹੜਾ ਮਾਰਕ ਲਗਾਉਣਾ ਹੈ ਉਹ ਦੋ ਇੰਚ ਤੱਕ ਲਗਾਉਣਾ ਹੈ। ਇਹ ਸਟ੍ਰੇਟ ਪਲਾਜ਼ੋ ਵਾਸਤੇ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਜੇ ਤੁਹਾਡਾ ਚੌਂਤੀ ਤੋਂ ਅਠੱਤੀ ਹੈ ਤਾਂ ਤੁਸੀਂ ਇੱਥੇ ਕ੍ਰੋਚ ਏਰੀਆ ਜਿਹੜਾ ਉਹ ਢਾਈ ਇੰਚ ਤੇ ਨਿਸ਼ਾਨ ਲਗਾ ਲਓ। ਤੇ ਜੇ ਜਿਹੜਾ ਤੁਹਾਡਾ ਹਿੱਪ ਸਾਈਜ਼ ਹੈ ਉਹ ਚਾਲੀ ਤੋਂ ਚੁਤਾਲੀ ਤੱਕ ਹੈ ਤਾਂ ਤੁਸੀਂ ਇੱਥੇ ਤਿੰਨ ਤੋਂ ਸਾਢੇ ਤਿੰਨ ਤੱਕ ਜਿਹੜਾ ਉਹ ਮਾਰਕ ਲਗਾ ਸਕਦੇ ਹੋ। ਤੇ ਜੇ ਚੁਤਾਲੀ ਤੋਂ ਵੀ ਪਲੱਸ ਹੈ, ਮੰਨ ਲਓ ਛਿਆਲੀ, ਅਠਤਾਲੀ, ਪੰਜਾਹ ਹੈ, ਤਾਂ ਫਿਰ ਤੁਸੀਂ ਚਾਰ ਤੋਂ ਸਾਢੇ ਚਾਰ ਤੱਕ ਜਿਹੜਾ ਇਹ ਕ੍ਰੋਚ ਏਰੀਆ ਉਹ ਲਗਾ ਸਕਦੇ ਹੋ। ਇਧਰੋਂ ਆਪਾਂ ਇਹਨੂੰ ਵਧਾਉਂਦੇ ਜਾਣਾ ਜਿਵੇਂ ਜਿਵੇਂ ਹਿੱਪ ਸਾਈਜ਼ ਆਪਣਾ ਵੱਧ ਰਿਹਾ ਹੈ। ਤੇ ਆਹ ਵਾਲਾ ਜਿਹੜਾ ਆਪਣਾ ਹੈਗਾ ਲਾਈਨ ਆਪਾਂ ਲਗਾਈ, ਇਹਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਿੱਪ ਸਾਈਜ਼ ਦਾ ਫੋਰਥ ਕਰਕੇ ਇਧਰੋਂ ਆਪਾਂ ਇਹਨੂੰ ਘਟਾਉਂਦੇ ਜਾਵਾਂਗੇ। ਜੇ ਤੁਸੀਂ ਇਸ ਤਰੀਕੇ ਦੇ ਨਾਲ ਕਾਟ ਪਾ ਲਈ ਤਾਂ ਤੁਹਾਡੇ ਜਿਹੜੀ ਇਹ ਖਿੱਚ ਨਹੀਂ ਪਊਗੀ। ਤੇ ਇਸ ਤੋਂ ਅੱਗੇ ਤੁਹਾਨੂੰ ਮੈਂ ਹੋਰ ਦੋ ਚਾਰ ਪੁਆਇੰਟ ਦੱਸੂਗੀ ਜਿਹਦੇ ਨਾਲ ਤੁਹਾਡਾ ਪਲਾਜ਼ੋ ਹੈ ਜਿਹੜਾ ਉਹ ਬਿਲਕੁਲ ਪਰਫੈਕਟ ਬਣੂਗਾ। ਤੇ ਇੱਥੇ ਆਪਣੇ ਕੋਲੇ ਜਿਹੜਾ ਹਿੱਪ ਸਾਈਜ਼ ਹੈ ਉਹ ਬਿਆਲੀ ਹੈ, ਤਾਂ ਬਿਆਲੀ ਹਿੱਪ ਸਾਈਜ਼ ਦੇ ਅਕੋਰਡਿੰਗ ਆਪਾਂ ਜਿਹੜੀ ਇੱਥੇ ਕ੍ਰੋਚ ਏਰੀਆ ਹੈ ਉਹ ਆਪਾਂ ਸਾਢੇ ਤਿੰਨ ਇੰਚ ਤੱਕ ਲੈ ਸਕਦੇ ਹਾਂ। ਤੇ ਜਿੰਨਾ ਭੈਣਾਂ ਨੂੰ ਇਹ ਦੋਨੇ ਫਾਰਮੂਲਾ ਦੀ ਪੂਰੀ ਸਮਝ ਲੱਗੀ ਹੈ ਉਹ ਪਲੀਜ਼ ਮੈਨੂੰ ਕਮੈਂਟ ਕਰੋ, ਤੇ ਜੇ ਕੋਈ ਇਹਦੇ ਵਿੱਚ ਡਾਊਟ ਹੈ ਤਾਂ ਉਹ ਵੀ ਦੱਸਿਓ। ਤੁਹਾਨੂੰ ਮੈਂ ਇਹਦਾ ਇੱਕ ਹੋਰ ਸਿੰਪਲ ਫਾਰਮੂਲਾ ਦੱਸੂਗੀ ਐਂਡ ਤੇ ਵੀ। ਇੱਕ ਤਾਂ ਤੁਹਾਨੂੰ ਮੈਂ ਇਹ ਦੱਸਿਆ ਨਾ ਵੀ ਕਿਹੜੇ ਕਿਹੜੇ ਆਪਾਂ ਸਾਈਜ਼ ਤੇ ਕਿੰਨੇ ਇੰਚ ਆਪਾਂ ਇੱਥੋਂ ਰੱਖ ਸਕਦੇ ਹਾਂ, ਇੱਕ ਤੁਹਾਨੂੰ ਮੈਂ ਹੋਰ ਦੱਸੂਗੀ ਬਿਲਕੁਲ ਸਿੰਪਲ ਫਾਰਮੂਲਾ ਵੀ ਉਹਦੇ ਅਕੋਰਡਿੰਗ ਵੀ ਆਪਾਂ ਕੱਢ ਸਕਦੇ ਹਾਂ। ਇਹਦੇ ਦੋ ਤਰੀਕੇ ਹੁੰਦੇ ਆ, ਦੂਸਰਾ ਤਰੀਕਾ ਵੀ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ। ਮੈਂ ਉਹਦੇ ਨਾਲ ਹੀ ਤੁਹਾਨੂੰ ਇਹ ਦੱਸਣਾ ਚਾਹੂੰਗੀ ਵੀ ਜਿਵੇਂ ਆਪਾਂ ਇੱਥੋਂ ਸਾਢੇ ਤਿੰਨ ਰੱਖਿਆ ਤਾਂ ਆਪਾਂ ਨੂੰ ਜਿਹੜਾ ਇੱਧਰਲੀ ਸਾਈਡ ਤੋਂ ਹੈ ਉਹ ਵੀ ਸਾਢੇ ਤਿੰਨ ਇੰਚ ਤੇ ਹੀ ਮਾਰਕ ਲਗਾਉਣਾ ਚਾਹੀਦਾ ਹੈ। ਅੱਛਾ, ਜੇ ਤੁਸੀਂ ਇਧਰੋਂ ਤਿੰਨ ਰੱਖਿਆ ਤਾਂ ਇਧਰੋਂ ਵੀ ਤਿੰਨ, ਜੇ ਇਧਰੋਂ ਢਾਈ ਰੱਖਿਆ ਤਾਂ ਇਧਰੋਂ ਵੀ ਢਾਈ। ਮੇਰੇ ਕਹਿਣ ਦਾ ਮਤਲਬ ਹੈ ਜਿੰਨਾ ਤੁਸੀਂ ਇਧਰੋਂ ਵਧਾ ਰਹੇ ਹੈ ਓਨਾ ਹੀ ਤੁਸੀਂ ਇੱਧਰ ਮਾਰਕ ਲਗਾਓ, ਫਿਰ ਜਿਹੜੀ ਤੁਹਾਡੀ ਫਿਟਿੰਗ ਹੈ ਉਹ ਬਿਲਕੁਲ ਪਰਫੈਕਟ ਬਣੂਗੀ। ਹੁਣ ਇਹ ਜਿਹੜਾ ਮਾਰਕ ਆਪਾਂ ਲਗਾਉਣਾ ਹੈ ਇਹਨੂੰ ਤੁਸੀਂ ਜ਼ਿਆਦਾ ਡੂੰਘਾ ਨਹੀਂ ਲੈ ਕੇ ਜਾਣਾ। ਤੁਹਾਨੂੰ ਮੈਂ ਦੱਸਾਂ ਇੱਕ ਵਾਰੀ ਫਿੱਕਾ ਫਿੱਕਾ ਲਗਾ ਕੇ, ਜਿਵੇਂ ਕਈ ਭੈਣਾਂ ਕੀ ਕਰਦੀਆਂ ਵੀ ਇਸ ਤਰ੍ਹਾਂ ਮਾਰਕ ਨੂੰ ਡੂੰਘਾ ਕਰਕੇ ਬਿਲਕੁਲ ਐਂ ਲਿਆਉਂਦੀਆਂ। ਜੇ ਤੁਸੀਂ ਐਂ ਡੂੰਘਾ ਮਾਰਕ ਲਗਾ ਦੋਗੇ ਤਾਂ ਹਮੇਸ਼ਾ ਤੁਹਾਡੇ ਪਲਾਜ਼ੋ ਤੇ ਖਿੱਚ ਪਊਗੀ ਜਿਹੜੀ ਉਹ ਸੈੱਟ ਨਹੀਂ ਆਉਂਦੀ ਬਾਅਦ ਚੋਂ। ਇਸ ਕਰਕੇ ਜਦੋਂ ਵੀ ਇਹਦਾ ਮਾਰਕ ਲਗਾਉਣਾ ਤੁਹਾਨੂੰ ਮੈਂ ਦੱਸਦੀ ਹਾਂ ਵੀ ਕਿਹੜੇ ਤਰੀਕੇ ਨਾਲ ਲਗਾਉਣਾ ਹੁੰਦਾ ਹੈ। ਤੇ ਇਸ ਤਰ੍ਹਾਂ ਤੁਸੀਂ ਫ੍ਰੈਂਚ ਕਰਵ ਦੇ ਨਾਲ ਵੀ ਇਹ ਮਾਰਕ ਲਗਾ ਸਕਦੇ ਆ, ਤੇ ਜੇ ਤੁਸੀਂ ਐਂਚੀ ਟੇਪ ਦਾ ਨਾਲ ਲਗਾਉਣਾ ਚਾਹੁੰਦੇ ਆ ਤੇ ਐਂਚੀ ਟੇਪ ਦੇ ਨਾਲ ਵੀ ਇਹ ਮਾਰਕ ਆਪਾਂ ਲਗਾ ਸਕਦੇ ਆ। ਆਪਾਂ ਇੱਥੋਂ ਤੋਂ ਇਹਨੂੰ ਸਟਾਰਟ ਕਰਨਾ ਤੇ ਇੱਥੋਂ ਤੱਕ ਇਹ ਮਾਰਕ ਨੂੰ ਇਦਾਂ ਮੈਚ ਕਰ ਦੇਣਾ ਹੈ।
ਆ ਦੇਖੋ, ਜੇ ਆਪਾਂ ਡੂੰਘੀ ਕਾਟ ਪਾਵਾਂਗੇ ਤਾਂ ਆਪਣੀ ਇੱਥੋਂ ਤੱਕ ਸੀ, ਤੇ ਜੇ ਆਪਾਂ ਬਿਲਕੁਲ ਇੱਥੋਂ ਸਿੱਧੀ ਸਿੱਧੀ ਇਹ ਕਾਟ ਪਾਵਾਂਗੇ ਤੇ ਇਸ ਤਰ੍ਹਾਂ ਹੈ। ਇਹਦਾ ਇੱਕ ਤਰੀਕਾ ਹੋਰ ਹੁੰਦਾ, ਜੇ ਆਪਾਂ ਇੰਚੀ ਟੇਪ ਨਾਲ ਲਗਾਉਣਾ ਤਾਂ ਤੁਸੀਂ ਇੱਥੋਂ ਸਿੱਧਾ ਇੱਕ ਐਰੋ ਬਣਾ ਲਿਆ ਕਰੋ, ਇਦਾਂ ਤਿੱਖਾ ਐਰੋ ਬਣਾ ਕੇ ਉਸ ਤੋਂ ਬਾਅਦ ਤੁਸੀਂ ਇੰਚੀ ਟੇਪ ਦੇ ਨਾਲ ਇਦਾਂ ਗੁਲਾਈ ਪਾ ਕੇ ਉਵੇਂ ਵੀ ਪਾ ਸਕਦੇ ਹੋ, ਤੇ ਵੈਸੇ ਤੁਸੀਂ ਟੇਢੇ ਹੱਥ ਦੇ ਨਾਲ ਹਲਕੀ ਹਲਕੀ ਇਹ ਕਾਟ ਇਸ ਤਰ੍ਹਾਂ ਵੀ ਪਾ ਸਕਦੇ ਹੋ। ਮੇਰਾ ਕਹਿਣ ਦਾ ਸਿਰਫ ਮਕਸਦ ਇੰਨਾ ਹੈ ਵੀ ਜਿਹੜੀ ਇਹ ਕਾਟ ਹੈ ਇਹਨੂੰ ਤੁਸੀਂ ਸਿੱਧਾ ਸਿੱਧਾ ਹੀ ਇੱਥੋਂ ਲੈ ਕੇ ਜਾਓ, ਕਦੇ ਵੀ ਤੁਸੀਂ ਇਹਦਾ ਡੂੰਘ ਪਾ ਕੇ ਇਹਦੀ ਕਾਟ ਨੂੰ ਨਾ ਪਾਓ, ਉਹਦੇ ਨਾਲ ਤੁਹਾਡੇ ਪਲਾਜ਼ੋ ਨੂੰ ਖਿੱਚ ਪਊਗੀ ਤੇ ਤੁਹਾਡਾ ਪਲਾਜ਼ੋ ਹੈ ਜਿਹੜੀ ਉਹਦੀ ਫਿਟਿੰਗ ਪਰਫੈਕਟ ਨਹੀਂ ਆਉਣੀ। ਤੇ ਹੁਣ ਆਪਾਂ ਇੱਥੋਂ ਵੀ ਇਹ ਮਾਰਕ ਨੂੰ ਬਿਲਕੁਲ ਸਿੱਧਾ ਕਰ ਦਾਂਗੇ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਕ੍ਰੋਚ ਏਰੀਆ ਕੱਢਣਾ ਬਹੁਤ ਜ਼ਰੂਰੀ ਹੈ, ਜੇ ਆਪਾਂ ਸਹੀ ਕ੍ਰੋਚ ਕੱਢਾਂਗੇ ਫੇਰ ਹੀ ਆਪਣਾ ਜਿਹੜਾ ਪਰਫੈਕਟ ਜਿਹੜਾ ਪਲਾਜ਼ੋ ਰੈਡੀ ਹੁੰਦਾ ਹੈ। ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਤੁਹਾਨੂੰ ਹੋਰ ਪਲਾਜ਼ੋ ਦੀ ਜਿਹੜੀ ਕਟਿੰਗ ਹੈ ਸਿਖਾਉਂਦੇ ਜਾਵਾਂਗੇ ਤੇ ਨਾਲ ਨਾਲ ਆਪਾਂ ਇਦਾਂ ਦੇ ਫਾਰਮੂਲੇ ਜਿਹੜੇ ਨਾਲ ਨਾਲ ਲੈ ਕੇ ਆਵਾਂਗੇ, ਨਵੇਂ ਨਵੇਂ ਫਾਰਮੂਲੇ, ਜਿਹੜੀਆਂ ਕਿ ਜਿਵੇਂ ਭੈਣਾਂ ਮੈਨੂੰ ਫੋਨ ਤੇ ਵੀ ਕਹਿੰਦੀਆਂ ਹੁੰਦੀਆਂ ਨਾ ਕਿ ਤੁਸੀਂ ਤਾਂ ਸਾਡੇ ਗੁੱਥੀਆਂ ਸੁਲਝਾਤੀਆਂ, ਰਾਜ ਖੋਲ ਤੇ ਨਵੇਂ ਨਵੇਂ ਫਾਰਮੂਲੇ ਦੱਸ ਕੇ ਵੀ, ਚਾਹੇ ਅਸੀਂ ਪੰਦਰਾਂ ਪੰਦਰਾਂ ਸਾਲ ਤੋਂ ਬੁਟੀਕ ਦਾ ਕੰਮ ਕਰ ਰਹੇ ਸੀ ਪਰ ਫਿਰ ਵੀ ਸਾਨੂੰ ਉਹ ਗੱਲਾਂ ਬਾਰੇ ਗਿਆਨ ਨਹੀਂ ਸੀ ਜਿਹੜੀਆਂ ਤੁਸੀਂ ਦੱਸ। ਤੁਹਾਨੂੰ ਇੱਕ ਹੋਰ ਛੋਟਾ ਜਿਹਾ ਫਾਰਮੂਲਾ ਦੱਸਣ ਲੱਗੀ ਹਾਂ, ਜਿਹੜਾ ਕ੍ਰੋਚ ਏਰੀਆ ਤੁਸੀਂ ਸੌਖੇ ਢੰਗ ਦੇ ਨਾਲ ਕਿਵੇਂ ਕੱਢ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਇਹ ਵੀ ਪਤਾ ਲੱਗ ਜੂ ਵੀ ਜਿਹੜਾ ਆਪਾਂ ਥਾਈ ਰੱਖਣਾ ਉਹ ਕਿਵੇਂ ਰੱਖ ਸਕਦੇ ਹਾਂ। ਦੇਖੋ ਹੁਣ ਜਿਵੇਂ ਆਹ ਆਪਣੇ ਇੰਚੀ ਟੇਪ ਦੇ ਉੱਪਰ ਸਾਰੇ ਇੰਚ ਹੁੰਦੇ ਆ ਇੱਕ ਸਾਈਡ ਤੇ, ਤੇ ਦੂਸਰੀ ਸਾਈਡ ਤੇ ਜਿਹੜੇ ਇਹ ਛੋਟੇ ਛੋਟੇ ਹੁੰਦੇ ਆ ਇਹ ਆਪਣੇ ਸੈਂਟੀਮੀਟਰ ਹੁੰਦੇ ਆ। ਜਿੰਨਾ ਤੁਹਾਡਾ ਹਿੱਪ ਦਾ ਸਾਈਜ਼ ਹੈ, ਜਿਵੇਂ ਆਪਣੇ ਕੋਲੇ ਜਿਹੜਾ ਹਿੱਪ ਦਾ ਸਾਈਜ਼ ਹੈ ਇੱਥੇ ਉਹ ਬਿਆਲੀ ਇੰਚ ਹੈ, ਤਾਂ ਤੁਸੀਂ ਕੀ ਕਰਨਾ ਹੈ, ਤੁਸੀਂ ਜਿਵੇਂ ਬਿਆਲੀ ਸੈਂਟੀਮੀਟਰ ਲੈਣੇ ਆ, ਇੱਥੇ ਇੰਚ ਇੱਧਰਲੀ ਸਾਈਡ ਤੇ ਹੈ, ਸੈਂਟੀਮੀਟਰ ਇੱਧਰਲੀ ਸਾਈਡ ਤੇ ਹੁੰਦੇ ਆ। ਤੁਸੀਂ ਬਿਆਲੀ ਸੈਂਟੀਮੀਟਰ ਦੇਖੋ ਆ ਬਿਆਲੀ ਲਿਖਿਆ ਹੋਇਆ ਨਾ, ਇੱਥੋਂ ਤੱਕ ਤੁਸੀਂ ਇੱਧਰੋਂ ਪੂਰਾ ਰੱਖ ਲਓ ਤੇ ਇੱਥੋਂ ਤੱਕ ਆਪਾਂ ਲਾ ਲਓ ਪੂਰੇ ਤੱਕ। ਦੇਖੋ ਜਿਵੇਂ ਬਿਆਲੀ ਆ ਰਿਹਾ ਆਪਣਾ, ਤਾਂ ਤੁਸੀਂ ਜਿਵੇਂ ਇੱਧਰ ਵੀ ਆਪਣਾ ਨਿਸ਼ਾਨ ਲੱਗਿਆ ਹੋਇਆ, ਇਹ ਵੀ ਇੱਕ ਪਰਫੈਕਟ ਤਰੀਕਾ ਹੈ ਇਹ ਆਪਣੇ ਕ੍ਰੋਚ ਏਰੀਆ ਆਪਣੇ ਥਾਈ ਕੱਢਣ ਦਾ, ਜਿਹਦੇ ਨਾਲ ਤੁਹਾਡੀ ਫਿਟਿੰਗ ਜਿਹੜੀ ਬਿਲਕੁਲ ਪਰਫੈਕਟ ਆਊਗੀ। ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਕਿਉਂਕਿ ਇਦਾਂ ਦੇ ਜਿਹੜੇ ਫਾਰਮੂਲੇ ਉਹ ਮੈਂ ਆਪਣੀਆਂ ਵੀਡੀਓ ਦੇ ਵਿੱਚ ਨਾਲ ਨਾਲ ਦੱਸਦੀ ਰਹਿੰਦੀ ਹੁੰਦੀ ਹਾਂ। ਤੇ ਦੇਖੋ ਇੱਥੋਂ ਤੱਕ ਆਪਾਂ ਲੰਬਾਈ ਪਲਾਜ਼ੋ ਦੀ ਕਿਵੇਂ ਲੈਣੀ ਹੈ, ਮਾਰਜਨ ਕਿਵੇਂ ਰੱਖਣਾ ਹੈ, ਤੇ ਜਿਹੜਾ ਆਹ ਵਾਲਾ ਆਪਾਂ ਲਾਸਟਿਕ ਲਗਾਉਣਾ ਹੈ ਉਹ ਆਪਾਂ ਨੂੰ ਕਿੰਨਾ ਏਰੀਆ ਚਾਹੀਦਾ ਹੈ, ਉਸ ਤੋਂ ਬਾਅਦ ਆਪਾਂ ਆਸਣ ਕਿਵੇਂ ਕੱਢਣਾ ਹੈ, ਉਹਦੇ ਵਾਸਤੇ ਆਪਾਂ ਕਿੰਨਾ ਮਾਰਜਨ ਰੱਖਣਾ ਹੈ, ਤੇ ਜਿਹੜਾ ਆਪਣਾ ਕ੍ਰੋਚ ਏਰੀਆ ਹੈ ਉਹ ਆਪਾਂ ਕਿਵੇਂ ਰੱਖਣਾ, ਉਹਦੇ ਵੀ ਆਪਾਂ ਤੁਹਾਨੂੰ ਦੋ ਫਾਰਮੂਲੇ ਦੱਸਦੇ ਆ। ਦੋਨਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਹਦੇ ਅਕੋਰਡਿੰਗ ਆਪਦਾ ਫਾਰਮੂਲਾ ਲਗਾ ਸਕਦੇ ਹੋ, ਦੋਨੇ ਹੀ ਪਰਫੈਕਟ ਫਾਰਮੂਲੇ ਹੈ। ਤੇ ਇਹ ਸਾਰਾ ਕਵਰ ਕਰਨ ਤੋਂ ਬਾਅਦ ਆਪਣੇ ਕੋਲੇ ਹੁਣ ਆਪਾਂ ਜਿਹੜੀ ਮੂਹਰੀ ਆਪਣਾ ਰੱਖਣੀ ਹੈ ਵੀ ਕਿੰਨੀ ਰੱਖਣੀ ਹੁੰਦੀ ਹੈ। ਤੇ ਜੇ ਇੱਥੋਂ ਤੱਕ ਤੁਹਾਨੂੰ ਸਾਰਿਆਂ ਨੂੰ ਕੋਈ ਵੀ ਡਾਊਟ ਹੈ ਤਾਂ ਉਹਦੇ ਬਾਰੇ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਹੁਣ ਜਿਵੇਂ ਆਪਾਂ ਮੂਹਰੀ ਰੱਖਣੀ ਹੈ, ਜਿੰਨਾ ਆਪਣਾ ਆਹ ਵਾਲਾ ਏਰੀਆ ਹੈ, ਜਿਵੇਂ ਆਪਣੇ ਕੋਲੇ ਇੱਥੇ ਸਾਢੇ ਸੋਲਾਂ ਆ ਰਿਹਾ ਤਾਂ ਆਪਾਂ ਸਾਢੇ ਸੋਲਾਂ ਹੀ ਇੱਥੇ ਰੱਖ ਦਾਂਗੇ। ਇੱਥੇ ਜਿਵੇਂ ਆਪਾਂ ਸਾਢੇ ਸੋਲਾਂ ਦੇ ਉੱਪਰ ਮਾਰਕ ਲਗਾ ਲਿਆ ਤਾਂ ਆਪਾਂ ਇੱਥੇ ਕੀ ਕਰਾਂਗੇ, ਇੰਚੀ ਟੇਪ ਨੂੰ ਤੁਸੀਂ ਚੱਕ ਕੇ ਇਦਾਂ ਡਬਲ ਕਰ ਲਓ। ਮੈਂ ਤੁਹਾਨੂੰ ਇਦਾਂ ਸੌਖੇ ਸੌਖੇ ਫਾਰਮੂਲੇ ਦੱਸਦੀ ਹੁੰਨੀ ਆ, ਜਿਹਦੇ ਨਾਲ ਤੁਸੀਂ ਬਿਲਕੁਲ ਈਜ਼ੀ ਢੰਗ ਦੇ ਨਾਲ ਜਿਹੜੀ ਕਟਿੰਗ ਕਰ ਸਕੋ। ਤੇ ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਮੈਂਸ਼ਨ ਕਰਨਾ ਚਾਹੂੰਗੀ ਵੀ ਜਦੋਂ ਤੁਸੀਂ ਮੇਰੇ ਫਾਰਮੂਲੇ ਲਗਾ ਕੇ ਕਟਿੰਗ ਕਰਦੇ ਹੁੰਦੇ ਆ, ਤਾਂ ਉਦੋਂ ਮੇਰੀ ਰਿਕੁਐਸਟ ਹੈ, ਸਿਰਫ ਮੇਰੇ ਵਾਲੇ ਫਾਰਮੂਲੇ ਲਗਾ ਕੇ ਹੀ ਕਟਿੰਗ ਕਰਿਆ ਕਰੋ, ਕਦੇ ਵੀ ਫਾਰਮੂਲੇ ਮਿਕਸ ਨਾ ਕਰਿਆ ਕਰੋ, ਫਿਰ ਉਹਦੇ ਨਾਲ ਜਿਹੜੀ ਫਿਟਿੰਗ ਹੈ ਉਹ ਤੁਹਾਡੀ ਪਰਫੈਕਟ ਨਹੀਂ ਆਊਗੀ। ਇੱਥੇ ਦੇਖੋ, ਜਿਵੇਂ ਆਪਾਂ ਹੁਣ ਜਿਹੜੀ ਆਪਾਂ ਮੂਹਰੀ ਰੱਖਣੀ ਹੈ, ਕਿੰਨੀ ਮੂਹਰੀ ਰੱਖਣੀ ਹੈ, ਉਹ ਤੁਸੀਂ ਆਪਦੇ ਕਸਟਮਰ ਦੀ ਮਰਜ਼ੀ ਦੇ ਅਕੋਰਡਿੰਗ ਰੱਖ ਸਕਦੇ ਹੋ। ਵੈਸੇ ਜਿਹੜਾ ਸਟ੍ਰੇਟ ਪਲਾਜ਼ੋ ਹੁੰਦਾ, ਇਹਦੇ ਵਿੱਚ ਆਪਾਂ ਘੱਟ ਤੋਂ ਘੱਟ ਨੌਂ ਇੰਚ ਜਿਹੜਾ ਪਹੁੰਚ ਆਪਾਂ ਨੂੰ ਰੱਖਣਾ ਹੀ ਚਾਹੀਦਾ। ਇੱਥੇ ਜਿਵੇਂ ਮੈਂ ਦਸ ਇੰਚ ਮੂਹਰੀ ਰੈਡੀ ਕਰ ਰਹੀ ਹਾਂ, ਤੁਸੀਂ ਇਦੋਂ ਵੱਧ ਜਾਂ ਘੱਟ ਆਪਦੀ ਮਰਜ਼ੀ ਦੇ ਅਕੋਰਡਿੰਗ ਰੱਖ ਸਕਦੇ ਆ।
ਚਾਹੀਦਾ।
ਜੇ ਆਪਣੀ ਦਸ ਇੰਚ ਮੂਹਰੀ ਹੈ ਤਾਂ ਇਹਦੇ ਵਿੱਚ ਆਪਾਂ ਇਹਦਾ ਹਾਫ ਕਰ ਲਾਂਗੇ, ਯਾਨੀ ਕਿ ਪੰਜ ਇੰਚ। ਪੰਜ ਤੇ ਨਿਸ਼ਾਨ ਆਪਾਂ ਇੱਧਰ ਲਗਾਵਾਂਗੇ ਤੇ ਪੰਜ ਤੇ ਨਿਸ਼ਾਨ ਹੀ ਆਪਾਂ ਇੱਧਰ ਲਗਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਰੱਖਣਾ ਹੁੰਦਾ ਇਹਦੇ ਵਿੱਚ ਮਾਰਜਨ ਸਿਲਾਈ ਦਾ। ਸਿਲਾਈ ਦਾ ਮਾਰਜਨ ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਅੱਧਾ ਇੰਚ ਜਾਂ ਉਸ ਤੋਂ ਇੱਕ ਪੁਆਇੰਟ ਜ਼ਿਆਦਾ ਵੀ ਰੱਖ ਸਕਦੇ ਹੋ। ਮੈਂ ਇੱਥੇ ਅੱਧਾ ਅੱਧਾ ਇੰਚ ਦੋਨੇ ਪਾਸੇ ਜਿਹੜਾ ਹੈਗਾ ਮਾਰਜਨ ਉਹ ਰੱਖੂੰਗੀ। ਹੁਣ ਆਪਾਂ ਇਹਨੂੰ ਲੈਗ ਕਰਵ ਦੇ ਨਾਲ ਆਪਾਂ ਇਹਦਾ ਮੈਚ ਕਰਨਾ ਹੈ ਇੱਥੋਂ ਤੱਕ, ਤੇ ਇਸ ਤਰ੍ਹਾਂ ਆਪਾਂ ਇੱਥੋਂ ਇਹਨੂੰ ਸ਼ੁਰੂ ਕਰਨਾ ਹੈ ਤੇ ਬਿਲਕੁਲ ਇੱਥੋਂ ਤੱਕ ਜਿੱਥੇ ਆਪਣੀ ਹਾਫ ਇੰਚ ਜ਼ਿਆਦਾ ਤੱਕ ਨਿਸ਼ਾਨੀ ਲਗਾਈ ਹੈ, ਉੱਥੋਂ ਤੱਕ ਲਗਾ ਕੇ ਆਪਾਂ ਇੱਥੇ ਇੱਕ ਮਾਰਕ ਲਗਾ ਦਾਂਗੇ ਇਹਦਾ ਕਟਿੰਗ ਦਾ। ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਸਰੀ ਸਾਈਡ ਤੇ ਵੀ ਮਾਰਕ ਲਗਾਵਾਂਗੇ। ਤਾਂ ਦੇਖੋ, ਜਿਵੇਂ ਆਪਾਂ ਇੱਥੇ ਲੈਗ ਕਰਵ ਦੇ ਨਾਲ ਨਿਸ਼ਾਨ ਲਗਾਤਾ ਤੇ ਇੱਥੋਂ ਬਿਲਕੁਲ ਤਿੱਖਾ ਜਿਹਾ ਨਿਕਲਿਆ ਆ ਆਪਾਂ, ਪਰ ਪਲਾਜ਼ੋ ਦੀ ਸ਼ੇਪ ਜਿਹੜੀ ਇਸ ਤਰ੍ਹਾਂ ਨਹੀਂ ਰੱਖਣੀ ਹੁੰਦੀ, ਉਹਦੇ ਲਈ ਆਪਾਂ ਇਹਨੂੰ ਗੁਲਾਈ ਦੇਣੀ ਹੁੰਦੀ ਹੈ। ਤਾਂ ਤੁਸੀਂ ਇੱਥੇ ਇਸੇ ਕਰਵ ਦੇ ਨਾਲ ਹਲਕਾ ਜਿਹਾ ਇਹਨੂੰ ਇਦਾਂ ਗੁਲਾਈ ਦੀ ਸ਼ੇਪ ਦੇ ਦਿਓ। ਉਸ ਤੋਂ ਬਾਅਦ ਆਪਾਂ ਇੱਥੋਂ ਨਾਲ ਨਾਲ ਇਹਦੀ ਕਟਿੰਗ ਕਰਕੇ ਲੈ ਕੇ ਆਵਾਂਗੇ। ਤੇ ਜੇਕਰ ਤੁਹਾਡਾ ਜਿਹੜਾ ਪਹੁੰਚ ਹੈ ਇੱਥੋਂ ਅੰਦਰੋਂ ਥੋੜਾ ਥੋੜਾ ਖਿੱਚਿਆ ਜਾਂਦਾ ਹੈ ਜਾਂ ਉੱਪਰ ਨੂੰ ਚੱਕਿਆ ਜਾਂਦਾ ਹੈ, ਤਾਂ ਤੁਸੀਂ, ਮੈਂ ਆਪਦੇ ਪਿਛਲੇ ਪਲਾਜ਼ੋ ਦੇ ਵਿੱਚ ਵੀ ਇੱਕ ਕਾਟ ਦੱਸੀ ਸੀ, ਉਹਦੇ ਲਈ ਤੁਸੀਂ ਇੱਥੋਂ ਅੱਧਾ ਜਾਂ ਪੌਣਾ ਇੰਚ, ਜੇ ਜ਼ਿਆਦਾ ਤੁਹਾਡੇ ਇੱਥੋਂ ਖਿੱਚ ਪੈਂਦੀ ਹੈ ਤਾਂ ਤੁਸੀਂ ਇੱਕ ਇੰਚ ਤੱਕ ਇਹ ਮਾਰ ਕੇ ਇੱਧਰੋਂ ਵਧਾ ਸਕਦੇ ਹੋ। ਤੇ ਇੱਧਰਲੀ ਸਾਈਡ ਤੋਂ ਆਪਾਂ ਇਹ ਬਰਾਬਰ ਰੱਖ ਕੇ ਇਹਦੀ ਕਟਿੰਗ ਕਰ ਸਕਦੇ ਹਾਂ ਜਾਂ ਇੱਧਰੋਂ ਆਪਾਂ ਘੱਟ ਕਰ ਸਕਦੇ ਹੁੰਦੇ ਹਾਂ ਤੇ ਇਹਨੂੰ ਆਪਾਂ ਟੇਢਾ ਮੈਚ ਕਰ ਸਕਦੇ ਹਾਂ। ਇੱਥੇ ਮੈਂ ਇਹ ਕਾਟ ਨਹੀਂ ਪਾ ਰਹੀ, ਪਰ ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਉਹ ਮੇਰੇ ਪਿਛਲੀ ਜਿਹੜੀ ਹੈਗੀ ਹੈ ਵੀਡੀਓ, ਉਹਦੇ ਵਿੱਚੋਂ ਇਹ ਕਾਟ ਦੇਖ ਕੇ ਇੱਥੋਂ ਤੁਸੀਂ ਕਟਿੰਗ ਕਰ ਸਕਦੇ। ਤੇ ਇਸ ਤਰ੍ਹਾਂ ਆਪਣੇ ਜਿਹੜੇ ਪੂਰੇ ਮਾਰਕ ਹੈ ਪਲਾਜ਼ੋ ਦੇ ਲੱਗ ਚੁੱਕੀ ਹੈ।
ਦਿਓ।
ਪਰ ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਆਪਣੇ ਪਲਾਜ਼ੋ ਦੀ ਫਰੰਟ ਸਾਈਡ ਕਿਹੜੀ ਹੈ ਤੇ ਬੈਕ ਸਾਈਡ ਕਿਹੜੀ ਹੈ। ਤਾਂ ਫਿਰ ਆਪਾਂ ਕੀ ਕਰਨਾ ਹੈ, ਜਿਹੜੀ ਆਪਣੀ ਫਰੰਟ ਸਾਈਡ ਹੈ ਉੱਥੇ ਆਪਾਂ ਡੇਢ ਇੰਚ ਇੱਕ ਕਾਟ ਪਾਵਾਂਗੇ। ਜਿਹੜੀ ਇਹ ਕਾਟ ਹੈ ਇਹਨੂੰ ਆਪਾਂ ਫਰੰਟ ਸਾਈਡ ਤੇ ਹੀ ਪਾਉਣਾ ਹੁੰਦਾ ਸਿਰਫ, ਤੇ ਇਹਨੂੰ ਇੱਥੋਂ ਤੱਕ ਆਪਾਂ ਮੈਚ ਕਰਾਂਗੇ ਇਦਾਂ ਟੇਢਾ ਟੇਢਾ। ਤੇ ਇਸ ਤਰ੍ਹਾਂ ਜਿਹੜੀ ਆਪਣੀ ਫਰੰਟ ਸਾਈਡ ਹੈ ਉਹ ਡਾਊਨ ਹੋ ਜੂਗੀ ਤੇ ਬੈਕ ਸਾਈਡ ਹੈ ਜਿਹੜੀ ਉਹ ਉਵੇਂ ਹੀ ਉੱਚੀ ਰਹੂਗੀ।
ਤੇ ਇਸ ਤਰ੍ਹਾਂ ਜਿਹੜੀ ਆਪਣੀ ਕਟਿੰਗ ਹੈ ਉਹ ਹੋ ਗਈ। ਤੇ ਹੁਣ ਆਪਾਂ ਜਿਹੜੀ ਆਹ ਵਾਲੀ ਕਾਟ ਪਾਈ ਸੀ, ਇਹਦੇ ਵਿੱਚ ਆਪਾਂ ਸਿਰਫ ਉੱਪਰਲੇ ਦੋ ਪੀਸ ਹੀ ਚੱਕਾਂਗੇ, ਨੀਚੇ ਵਾਲੇ ਦੋ ਪੀਸ ਨੂੰ ਨਹੀਂ ਚੱਕਾਂਗੇ ਤੇ ਆਪਾਂ ਫਰੰਟ ਸਾਈਡ ਤੇ ਇਹ ਕਾਟ ਪਾ ਦਿਆਂਗੇ।
ਹੈ।
ਜਿਵੇਂ ਮੈਂ ਤੁਹਾਨੂੰ ਇਸ ਪਲਾਜ਼ੋ ਦੀਆਂ ਪੂਰੀਆਂ ਕਾਟਾਂ ਦੱਸੀਆਂ, ਜੇ ਤੁਸੀਂ ਇਸੇ ਤਰੀਕੇ ਦੇ ਨਾਲ ਇਹਦੀ ਕਟਿੰਗ ਕਰੋਗੇ ਤਾਂ ਜਿਹੜਾ ਤੁਹਾਡਾ ਪਲਾਜ਼ੋ ਹੈ ਉਹ ਬਿਲਕੁਲ ਪਰਫੈਕਟ ਬਣੂਗਾ। ਹਮੇਸ਼ਾ ਤੁਸੀਂ ਜੇ ਮੇਰੀਆਂ ਕਾਟਾਂ ਲਾਉਣੇ ਹੁੰਦੇ ਆ ਤਾਂ ਮੇਰੀਆਂ ਕਾਟਾਂ ਲਾ ਕੇ ਹੀ ਕਟਿੰਗ ਕਰਿਆ ਕਰੋ, ਕਦੇ ਵੀ ਮਿਕਸ ਨਾ ਕਰਿਆ ਕਰੋ ਕੋਈ ਵੀ ਕਾਟਾਂ ਨੂੰ, ਫੇਰ ਹੀ ਜਿਹੜਾ ਚੀਜ਼ ਹੈ ਉਹ ਪਰਫੈਕਟ ਬਣਦੀ ਹੈ ਤੇ ਉਹਦੀ ਫਿਟਿੰਗ ਹੈ ਜਿਹੜੀ ਬਿਲਕੁਲ ਪਰਫੈਕਟ ਆਉਂਦੀ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਇਹਨੂੰ ਲਾਈਕ ਕਰਿਓ ਤੇ ਜਿਹੜੇ ਅੱਜ ਤੁਹਾਨੂੰ ਮੈਂ ਫਾਰਮੂਲੇ ਦੱਸੇ ਹੈ, ਜੇ ਤੁਹਾਨੂੰ ਵਧੀਆ ਲੱਗੇ ਜਾਂ ਤੁਹਾਨੂੰ ਕੋਈ ਇਹਦੇ ਚੋਂ ਨਵਾਂ ਫਾਰਮੂਲਾ ਲੱਗਿਆ ਤਾਂ ਕਮੈਂਟ ਰਾਹੀਂ ਜ਼ਰੂਰ ਦੱਸਿਓ। ਤੇ ਜੇ ਤੁਸੀਂ ਨਵੇਂ ਆਏ ਹੈ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਇਦਾਂ ਦੀਆਂ ਬਹੁਤ ਨੌਲੇਜ ਭਰੀਆਂ ਜਿਹੜੀਆਂ ਵੀਡੀਓ ਹੈ ਉਹ ਹੋਰ ਵੀ ਅੱਗੇ ਤੁਹਾਨੂੰ ਮਿਲਣਗੀਆਂ। Thank you.